ਇਹ ਹੈ ਮੇਤੇ 24 ਪਛੀ ਰਾਤ ਦਰਮਿਆਨੀ ਰਾਤ ਨੂੰ ਮਾਰਚ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀ ਢੰਡਾਰੀ ਕਲਾਂ ਜਿੱਥੇ ਕਿ ਇੱਕ ਤਨੀਰਮ ਉਹਦੇ ਟਰੰਪ ਤੋਂ ਤਵਾੜੀ ਡੈਥ ਹੋਈ ਸੀਗੀ ਜਿਹੜੀ ਬੋਡੀ ਮਿਲੀ ਸੀ ਉਸ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਚੱਲਦੀ ਰਹੀ ਹੈ ਰਣੇ ਇਨਵੈਸਟੀਗੇਸ਼ਨ ਜਿਹੜੇ ਹੈਗੇ ਆ ਬੰਦੇ ਟਰੇਸ ਹੋਏ ਜਿਨ੍ਹਾਂ ਵਿੱਚੋਂ ਦੋ ਬੰਦੇ ਅਰੈਸਟ ਕਰ ਲਏ ਗਿਆ ਬਾਕੀਆਂ ਦੇ ਅਜੇ ਅਰੈਸਟ ਕਰਨੀ ਬਾਕੀ ਆ ਤੇ ਜਿਹੜੇ ਦੋ ਬੰਦੇ ਅਰੈਸਟ ਕੀਤੇ ਆ ਉਹਨਾਂ ਬੰਦਿਆਂ ਦੇ ਕੋਲੋਂ ਕਾਫੀ ਸਮਾਨ ਮਿਲਿਆ ਜਿਨ੍ਹਾਂ ਕੋਲ 11 ਬੰਦਿਆਂ ਦੇ ਖਿਲਾਫ ਮੁਕੱਦਮਾ ਸੀ ਤੇ 4 ਜਿਹੜੀਆਂ ਐਲਈਡੀ ਇੱਕ ਹੋਮਥੈਟ ਤਾਂ 35 ਮੋਬਾਈਲ ਬਾਕੀ ਆਇਰਨ ਪ੍ਰੈਸ ਜੋ ਉਹਨਾਂ ਦੇ ਘਰ ਦਾ ਜਿਹੜੀ ਪਰਫੂਰ ਸੁਮਾਨਸੀ ਗਾ ਰਿਕਵਰ ਹੋਇਆ ਤਾਂ ਉਹਨਨ ਨੂੰ ਅੱਜ ਰੈਸਟ ਕੀਤਾ ਗਿਆ ਢੰਡਾਰੀ ਜਿਹੜਾ ਇਨਸੀਡੈਂਟ ਸੀਗਾ ਉਹਦੇ ਰੈਸਟ ਕਰਨ ਤੋਂ ਬਾਅਦ ਬਾਕੀਆਂ ਨੂੰ ਕੋਸ਼ਿਸ਼ ਜਾਰੀ ਹੈ ਵੀ ਜਦ ਦੂਜੇ ਕੂਸ ਵੀ ਜਲਦੀ ਰੈਸਟ ਕਰ ਲੈਣ ਜਿੰਨੇ ਏਜ ਨਹੀਂ ਹੈ ਹਾਂਜੀ ਜਿਹੜੀ ਹੈਗੀ ਮਾਮਲੇ ਦੇ ਤਰਜੁਮੇ ਦੀ ਬੀਬੀ ਸਰ ਖੂਬ ਜੀ ਲੀਕਾ 22 25 30 ਤੱਕ ਹੈ ਵੀਰੇ ਸਰ ਇਹਨਾਂ ਲਈ ਐਲੱ ਵੀ ਕੋਈ ਮੁਕਦਮੇ ਹੈਗੇ ਹੈਗੇ ਪਹਿਲਾਂ ਵੀ ਮੁਕਦਮੇ ਹੈਗੇ ਐ ਇੱਕ ਦੋ ਕੰਮੇ ਹੈਗੇ ਇਹਨਾਂ ਦੇ ਰੈਸਟ ਹੋੜੇ ਹੈਗੇ ਤੇ ਉਹ ਵੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਕਿੱਥੋਂ ਫੜਿਆ ਜੀ ਇਹਨਾਂ ਨੂੰ ਕਿੱਥੋਂ ਦਰਪਤ ਜਨਪਤੀ ਕਲੋਨੀ ਤੋਂ ਇਹਨਾਂ ਨੂੰ ਰੈਸਟ ਕੀਤਾ ਗਿਆ ਦੋਨਾਂ ਨੂੰ ਇਹਨਾਂ ਕੋਲ ਕੋਈ ਹਥਿਆਰੀ ਗ੍ਰਮਤ ਹੋਈ ਹੈ ਤੇ ਹਰ ਬਸਾ ਜਣੀ ਜਿਸਨ ਬਰਾਮਦ ਹੋਈਆਂ ਤੁਹਾਨੂੰ ਲਿਖਤੀਆਂ ਬਾਕੀ ਅਸੀਂ ਜਿਹੜਾ ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਮਾਡਲ ਲੈ ਕੇ ਤਾਂ ਹੋਰ ਫਰਦਰ ਇਹਨਾਂ ਤੋਂ ਕੋਸ਼ਿਸ਼ ਕਰਕੇ ਜੋਗੀ ਹੈ ਜਿਆ ਰਿਕਵਰੀ ਕਰਨ ਦੀ ਕੋਸ਼ਿਸ਼ ਕੀਤੀ ਸਰ ਇਹਨਾਂ ਨੇ ਪਹਿਲਾਂ ਰੈਕੀ ਵਗੈਰਾ ਕੀਤੀ ਸੀ ਉਹ ਚੋਰੀ ਕਰਨ ਦਾ ਪਲਾਨ ਵਗੈਰਾ ਬਣਾਇਆ ਫੇਰ ਉੱਥੇ ਜਿਹੜਾ ਇਨਸੀਡੈਂਟ ਜਿਹੜਾ ਵੀ ਹੈਗਾ ਉਹ ਕਿਸੇ ਨਾ ਕਿਸੇ ਦੀ ਇਨਫੋਰਮੇਸ਼ਨ ਤੇ ਰੈਕੀ ਤੇ ਕੀਤਾ ਜਾਂਦਾ ਇਹਨਾਂ ਨੇ ਵੀ ਰੈਕੀ ਕਰਵਾਈ ਸੀ ਕਿ ਰੈਕੀ ਕਰਨ ਤੋਂ ਬਾਅਦ ਹੀ ਇਹ ਸੂਚਨਾ ਜਤਾਦੇ ਹੈ ਇਹਨਾਂ ਨੇ ਕਿਥੇ ਦੇ ਨੇ ਇਹ ਹਾਰਵੇ ਨਿਵਾਸ ਇਥੇ ਬਹੁਤ ਸੀਆ ਦੋਵੇਂ ਬਿਆਰੀ ਹੈ ਵੈਸੀ ਇਨ ਕਿ ਲੋਕ ਜਿਹੜਾ ਸਿਤਾਮੜੀ ਬਿਹਾਰ ਤੋਂ ਆ ਦੂਸਰਾ ਹੈਗਾ ਮੇਠੀ ਤੋਂ ਜਿਹੜੇ ਦੋ ਰੈਸ ਕਿਤੇ ਇੱਕ ਸਿਤਾਮੜੀ ਤੋਂ ਇੱਕ ਮੇਠੀ ਤੋਂ ਤੇ ਹੁਣ ਲੋਕ ਲੋਕਲ ਇਥੇ ਫੋਕਲ ਪੁਆਇੰਟ ਦੇ ਏਰੀਆ ਵਿੱਚ ਹੀ ਰਹਿ ਰਹੇ ਸੀਗੇ ਜਿਹੜਾ ਮੱਛੀ ਮਾਰਕੀਟ ਹਰਦয়াল ਸਿੰਘ ਦਾ ਤੇ ਦੂਸਰਾ ਗੁਰਦੁਆਰਾ ਸਾਹਿਬ ਵਾਲੀ ਖਲੀ ਢੰਡਾਰੀ ਕੋਲ ਉੱਥੇ ਉਹਨੇ ਇਥੇ ਰਹਿ ਰਹੇ ਸੀ ਲੋਕਾਂ ਦੇ ਮਹੋਦਯ ਸਰ ਜੁਦਾ ਬਿਆਨ ਕਰਨ ਲਈ ਲੋ ਜਣੇ ਸੀ ਕਿਨੇ ਪੂਰੇ ਨਹੀਂ ਪੂਰੇ ਜਿਹੜੇ ਇਸ ਮਸਲੇ ਦੇ ਵਿੱਚ ਅਸੀਂ ਨੋਮੀਨੇਟ ਹੋਏ ਨੇ ਉਹ 11 ਬੰਦੇ ਨੇ ਜਿਨ੍ਹਾਂ ਜੋ ਦੋ ਰੈਸਟ ਹੋ ਚੁੱਕੇ ਜੀ ਬਾਕੀ ਬੰਦੇ ਬਾਕੀ ਅਜੇ ਫਰਾਰ ਨੇ ਤੇ ਉਹਨਾਂ ਨੂੰ ਅਰੈਸਟ ਕਰ ਰਹੇ ਸਰ ਇਹਨਾਂ ਦੇ ਕੋਲ ਕੋਈ ਜਿਹੜਾ ਲੁੱਟਦਾ ਸਮਾਨ ਹੈ ਉਹ ਵੀ ਕੋਈ ਬਰਾਮਦ ਹੋਇਆ ਆ ਜਿਹੜਾ ਤੁਹਾਨੂੰ ਅਸੀਂ ਮੈਂ ਪਹਿਲਾਂ ਆਲਰੇਡੀ ਦੱਸ ਚੁੱਕਾ ਵੀ ਐਲਈਡੀ ਔਰ ਜਿਹੜੀਆਂ ਮੋਬਾਈਲਸ ਤੇ ਜਿਹੜੇ ਹੈਗੇ ਉਹ ਇਹਨਾਂ ਤੋਂ ਬਰਾਮਦ ਕੀ ਉਸਨੇ ਜਿੱਦ ਹੀ ਹੋਈ ਜੀ ਸਰ ਇਹਨਾਂ ਦੀ ਉਮਰ ਦਾ ਅੰਦਾਜ਼ਾ ਕਿੰਨੀ ਹੋਗੀ ਆਹ ਹੁਣੇ ਦੱਸਿਆ ਜਿਸ ਤਰ੍ਹਾਂ ਵੀ 22 24 25 ਇਸ ਨੂੰ ਮਰਦੇ ਸਾਰੇ ਸਾਰੇ ਜਿਹੜਾ ਲੁੱਟਦਾ ਸਮਾਨ ਹੈ ਕਿੱਥੇ ਵੇਚਦੇ ਸੀ ਕੋਈ ਪਤਾ ਲੱਗਿਆ ਵੀ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਬਾਕੀਆਂ ਨੂੰ ਵੀ ਅਰੈਸਟ ਕਰਨਾ ਸਾਰਾ ਉਹ ਪ੍ਰੋਪਰ ਫੇਰ ਦੁਬਾਰਾ ਸੀਐਸਸੀ ਦਾਰੇ ਰਿਪੋਰਟ ਠੀਕ ਹੈ ਧੰਨਵਾਦ